ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਖਿਡਾਰੀਆਂ ਦੀ ਸਹੂਲਤ ਲਈ ਪੰਜਾਬ ਦੇ ਹਰ ਪਿੰਡ 'ਚ ਅਤੀ ਆਧੁਨਿਕ ਸਟੇਡੀਅਮ ਬਣਾਏ ਜਾ ਰਹੇ ਹਨ।
ਰੀਅਲੀ ਗ੍ਰੇਟ ਬਲੈਸਿੰਗ ਹੈ ਸਾਡੇ ਲਈ ਇੱਕ ਕਿ ਸਾਨੂੰ ਇਹ ਟਰੈਕ ਨਸੀਬ ਹੋਇਆ ਇਸ ਗਵਰਨਮੈਂਟ ਦੇ ਕਾਫੀ ਯਤਨਾਂ ਉਪਰਾਲਿਆਂ ਨਾਲ।
ਪਹਿਲੇ ਪੜਾਅ ਅਧੀਨ ਤਿੰਨ ਹਜ਼ਾਰ ਤਿਰਾਸੀ ਸਟੇਡੀਅਮਾਂ ਦੀ ਉਸਾਰੀ ਪ੍ਰਗਤੀ ਅਧੀਨ ਹੈ। ਪੰਜਾਬ ਸਰਕਾਰ ਦਾ ਮਕਸਦ ਪਿੰਡਾਂ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ, ਨਸ਼ਿਆਂ ਤੋਂ ਦੂਰ ਰੱਖਣਾ, ਸਿਹਤਮੰਦ ਸਮਾਜ ਦੀ ਨੀਂਹ ਰੱਖਣਾ ਅਤੇ ਖੇਡਾਂ ਰਾਹੀਂ ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨਾ ਹੈ।
ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਹੈ, ਮੰਜ਼ਿਲ ਹੈ ਸਾਡੀ, ਪਰ ਉਹਦੇ ਵਾਸਤੇ ਸਾਨੂੰ ਕੋਈ ਅਲਟਰਨੇਟਿਵ ਦੇਣਾ ਪਊ। ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖੇਡਾਂ। ਹਰ ਪਿੰਡ ਦੇ ਵਿੱਚ ਅਸੀਂ ਤੇਰਾਂ ਹਜ਼ਾਰ ਪਿੰਡ ਹੈ ਲਗਭਗ, ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ। ਬਹੁਤ ਵੱਡੇ ਪੁੰਨ ਦਾ ਕੰਮ ਹੈ, ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ, ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ। ਪਹਿਲੇ ਚਰਨ ਦੇ ਵਿੱਚ ਤਿੰਨ ਹਜ਼ਾਰ ਤਰਾਸੀ ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ।
N D A ਵਿੱਚੋਂ ਜੇਕਰ ਮੈਂ ਏ ਆਰ ਦੇਖਾਂ, then ਮੇਰੀ ਬੋਇਜ਼ ਅਤੇ ਗਰਲਸ ਦੋਨਾਂ ਵਿੱਚੋਂ ਏਟੀ ਵਨ ਹੈ ਅਤੇ ਜੇਕਰ ਇਕੱਲਾ ਕੁੜੀਆਂ ਦਾ ਦੇਖਿਆ ਜਾਵੇ, ਜਿਹੜੀਆਂ ਮੈਂ ਕੈਲਕੂਲੇਸ਼ਨਸ ਕੀਤੀਆਂ ਸੀ, ਤਾਂ ਥਰਟੀਨਥ ਬਣ ਰਿਹਾ। ਅਤੇ ਮੈਨੂੰ ਬਹੁਤ ਹੀ ਜ਼ਿਆਦਾ ਚੰਗਾ ਲੱਗ ਰਿਹਾ ਇੱਥੇ, ਮੇਰਾ ਸਾਰਾ ਪਰਿਵਾਰ ਇੱਥੇ ਹੈ ਅਤੇ ਸਾਰੇ ਦੇ ਪਿੰਡ ਵਾਲੇ ਨਿਵਾਸੀ ਇੱਥੇ ਨੇ ਅਤੇ ਮੈਂ ਬਹੁਤ ਥੈਂਕਫੁਲ ਹਾਂ, ਲਾਈਕ ਇਹਨਾਂ ਨੇ ਇਹ ਜਿਹੜੀ ਮੈਮਰੀ ਇੱਕਦਮ ਮੈਮੋਰੇਬਲ ਬਣਾ ਤੀ ਆ, ਮੈਨੂੰ ਹਮੇਸ਼ਾ ਯਾਦ ਰਹੂਗਾ, ਲਾਈਕ ਮੇਰੀ ਟ੍ਰੇਨਿੰਗ ਦੇ ਦੌਰਾਨ ਵੀ ਕਿ ਇਹਨਾਂ ਨੇ ਮੈਨੂੰ ਸਨਮਾਨ ਦਿੱਤਾ ਅਤੇ ਹਾਂ, ਪਿੰਡ ਦਾ ਹੋਰ ਨਾਮ ਰੌਸ਼ਨ ਕਰਦੇ ਰਹਿਣਾ ਅਤੇ ਮੈਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਅਤੇ ਐਨ ਡੀ ਏ ਜਾਣ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਹੁਣ ਦਸੰਬਰ ਦੇ ਵਿੱਚ ਮੈਂ ਐਨ ਡੀ ਏ ਜੁਆਇਨ ਕਰੂੰਗੀ ਅਤੇ ਆਪਣੇ ਪਿੰਡ ਵਾਲਿਆਂ ਦੇ ਵੀ ਸਾਰਿਆਂ ਦੇ ਸੁਪਨੇ ਨਾਲ ਲੈ ਕੇ ਜਾ ਰਹੀ ਹਾਂ ਅਤੇ ਕਾਫੀ ਜ਼ਿਆਦਾ ਉੱਥੇ ਮੈਂ ਕੋਸ਼ਿਸ਼ ਕਰੂੰਗੀ ਕਿ ਆਪਣਾ ਬੈਸਟ ਦੇਵਾਂ।
ਜੇਕਰ ਆਪਣੀ ਪ੍ਰੀਖਿਆ ਦੌਰਾਨ ਗੱਲ ਕੀਤੀ ਜਾਵੇ ਤੇ ਕਿਸ ਤਰ੍ਹਾਂ ਦੀ ਮਿਹਨਤ ਕੀਤੀ ਹੈ ਦਿਨ ਰਾਤ ਪ੍ਰਤੀ ਤੁਸੀਂ, ਜੇਕਰ ਫਾਦਰ ਸਾਹਿਬ ਦੀ ਮਿਹਨਤ ਨੂੰ ਦੇਖਿਆ ਜਾਵੇ ਤਾਂ ਉਸਨੂੰ ਕਿਵੇਂ ਦੇਖਦੇ ਹੋ ਤੁਸੀਂ ਪ੍ਰਤੀ?
ਹਾਂਜੀ, ਲਾਈਕ ਮੇਰੇ ਪਾਪਾ ਵੀ ਕਾਫੀ ਮਿਹਨਤੀ ਨੇ ਅਤੇ ਉਹਨਾਂ ਨੇ ਕਾਫੀ ਜ਼ਿਆਦਾ ਮੈਨੂੰ ਹਮੇਸ਼ਾ ਤੋਂ ਮੋਟੀਵੇਟ ਕੀਤਾ।
ਬੇਟਾ ਹਿਲਾਉਣਾ
ਇਸ ਲਈ ਮੈਂ ਖੁਦ ਵੀ ਮਤਲਬ ਕਾਫੀ ਪੜ੍ਹਾਈ ਕਰਨੀ ਪੈਂਦੀ ਐਨ ਡੀ ਏ ਦੇ ਲਈ, ਕਿਉਂਕਿ ਸਿਲੇਬਸ ਬਹੁਤ ਜ਼ਿਆਦਾ ਵਾਸਟ ਹੁੰਦਾ ਅਤੇ ਗਿਆਰ੍ਹਵੀਂ ਬਾਰ੍ਹਵੀਂ ਦਾ ਜਿੱਦਾਂ ਮੈਂ ਪੜ੍ਹਦੀ ਸੀਗੀ ਅਤੇ ਮੈਂ ਨਾਲ ਨਾਲ ਇੱਦਾਂ ਪੜ੍ਹਦੀ ਕਿ ਉਹ ਐਨ ਡੀ ਏ ਓਰੀਐਂਟਡ ਹੋਵੇ, ਕਿ ਮੈਨੂੰ ਐਨ ਡੀ ਏ ਦੇ ਵਿੱਚ ਵੀ ਫਾਇਦਾ ਮਿਲ ਜਾਵੇ। ਐਨ ਡੀ ਏ ਬਾਰੇ ਮੈਨੂੰ ਪਤਾ ਲੱਗਾ ਕਿ ਜਦੋਂ ਫੀਮੇਲਸ ਦੇ ਲਈ ਐਂਟਰੀ ਖੁੱਲ੍ਹ ਗਈ ਸੀਗੀ, then ਮੈਂ ਸੋਚਿਆ ਕਿ ਹਾਂ ਇਹ, then ਮੈਂ ਸਰਚ ਕੀਤਾ ਗੂਗਲ ਵਗੈਰਾ ਤੋਂ, ਔਨਲਾਈਨ ਸੋਰਸਿਸ ਤੋਂ ਅਤੇ ਮੈਨੂੰ ਕਾਫੀ ਜ਼ਿਆਦਾ ਹੈਲਪ ਮਿਲੀ।
Then ਮੈਂ ਕਾਫੀ ਸਿਲੇਬਸ ਸਰਚ ਕੀਤਾ ਕਿ ਹਾਂ, ਮੈਨੂੰ ਕੀ ਕੀ ਪੜ੍ਹਨ ਦੀ ਜ਼ਰੂਰਤ ਹੈ, ਕੀ ਕੀ ਮੈਂ ਛੱਡਣਾ ਹੈ, ਕੀ ਕੀ ਪੜ੍ਹਨਾ ਹੈ। Then ਮੈਂ ਫਿਰ ਨਾਲ ਨਾਲ ਐਨ ਡੀ ਏ ਦੀ ਤਿਆਰੀ ਕਰਦੀ ਰਹੀ ਅਤੇ ਇੱਦਾਂ ਮੈਂ ਮਤਲਬ ਖੁਦ ਹੀ ਰਿਟਨ ਦੀ ਜਿਹੜੀ ਆ ਪ੍ਰੈਪਰੇਸ਼ਨ ਕੀਤੀ ਸੀ।
ਜਿਵੇਂ ਕਿ ਜਿਹੜੀ ਐਨ ਡੀ ਏ ਹੈਗੀ, ਇਹਦੇ ਵਿੱਚ ਕੀ ਕੁਝ ਦੱਸਿਆ ਜਾਂਦਾ ਹੈ ਜਾਂ ਕੀ ਕੁਝ ਕਰਨ ਨੂੰ ਕਿਹਾ ਜਾਂਦਾ ਹੈ?
ਦੇਖੋ, ਹੁਣ ਸਾਡੀ ਦਸੰਬਰ ਦੇ ਵਿੱਚ ਜੁਆਇਨਿੰਗ ਹੈ ਅਤੇ ਚਾਰ ਸਾਲ ਦੀ ਸਾਡੀ ਟ੍ਰੇਨਿੰਗ ਹੁੰਦੀ ਹੈ। ਮੇਰੀ ਜਿੱਦਾਂ ਨੇਵੀ ਪ੍ਰੈਫਰੈਂਸ ਆ ਅਤੇ ਮੈਂ ਤਿੰਨ ਸਾਲ ਐਨ ਡੀ ਏ ਜਾਊਂਗੀ ਅਤੇ ਉਸ ਤੋਂ ਬਾਅਦ ਇੱਕ ਸਾਲ ਮੇਰੀ ਨੇਵਲ ਅਕੈਡਮੀ, ਜੋ ਕਿ ਐਜ਼ੀਮਲਾ ਕੇਰਲਾ ਦੇ ਵਿੱਚ ਹੈ, ਉੱਥੇ ਮੇਰੀ ਟ੍ਰੇਨਿੰਗ ਹੋਊਗੀ।
ਜੇਕਰ ਉਚੇਰੀ ਸਿੱਖਿਆ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਲੰਬੇ ਸਮੇਂ ਤੋਂ ਤੁਸੀਂ ਪੜ੍ਹਾਈ ਕਰਦੇ ਰਹੇ, ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਪੜ੍ਹਦੇ ਰਹੇ ਹੋ, ਹੁਣ ਦੁਬਾਰਾ ਜਿਹੜਾ ਕੋਰਸ ਕੀਤਾ, ਇਹ ਕਿੱਥੋਂ ਜਿਹੜੀ ਹੁਣ ਤੁਹਾਡਾ ਤੇਰ੍ਹਵਾਂ ਸਥਾਨ ਪੰਜਾਬ ਤੋਂ ਆਇਆ?
ਦੇਖੋ, ਮੈਂ ਟੈਂਥ ਤੱਕ ਜੋ ਹੈ ਮੈਂ sir martial convent school Nainowal Vaid ਵਿਖੇ ਪੜ੍ਹੀ ਹਾਂ। Then ਮੈਂ ਆਪਣੀ ਟਵੈਲਥ ਪੀ ਐਮ ਸ਼੍ਰੀ ਕੇਂਦਰੀ ਵਿਦਿਆਲਿਆ, ਜੋ ਕਿ ਗੱਜ ਭੁੰਗਾ ਦੇ ਵਿੱਚ ਹੈ, ਮੈਂ ਉੱਥੇ ਕੀਤੀ ਹੈ। Then ਇਹਨਾਂ ਸਕੂਲ ਦੇ ਵਿੱਚ ਮੈਂ ਕਾਫੀ ਚੰਗੀ ਤਰ੍ਹਾਂ ਪੜ੍ਹਾਈ ਕੀਤੀ, ਮੈਨੂੰ ਕਾਫੀ ਜ਼ਿਆਦਾ ਹੈਲਪ ਮਿਲੀ ਮੇਰੇ ਟੀਚਰਸ ਤੋਂ, ਉਹਨਾਂ ਨੇ ਵੀ ਕਾਫੀ ਸਪੋਰਟ ਕੀਤਾ। Then ਹੁਣ ਮੈਂ ਮੋਹਾਲੀ ਦੇ ਵਿੱਚ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਟਿਊਟ ਦੇ ਵਿੱਚ ਸੀਗੀ ਅਤੇ ਹੁਣ ਮੈਂ ਫਿਰ ਤੋਂ ਉੱਥੇ ਜਾਣਾ ਹੈ ਵਾਪਿਸ, ਕਿਉਂਕਿ ਉੱਥੇ ਕਾਫੀ ਚੰਗੀ ਫਿਜ਼ੀਕਲ ਟ੍ਰੇਨਿੰਗ ਕਰਵਾ ਰਹੇ ਨੇ ਅਤੇ ਉੱਥੋਂ ਸਾਨੂੰ ਆਈਡੀਆ ਲੱਗ ਜਾਂਦਾ ਕਿ ਹਾਂ, ਐਨ ਡੀ ਏ ਦੇ ਵਿੱਚ ਆਪਾਂ ਕਿੱਦਾਂ ਰਹਿਣਾ ਆ, ਕਿ ਆਪਾਂ ਕੀ ਕੀ ਕਰਨਾ ਆ। ਅਤੇ ਇਸ ਦੇ ਲਈ ਮੈਂ ਉੱਥੇ ਫਿਰ ਤੋਂ ਵਾਪਿਸ ਜਾਊਂਗੀ ਕੁਛ ਟਾਈਮ ਲਈ, ਜਦ ਤੱਕ ਮਤਲਬ ਮੇਰੀ ਜੁਆਇਨਿੰਗ ਨਹੀਂ ਹੁੰਦੀ। ਅਤੇ ਉੱਥੇ ਕਾਫੀ ਜ਼ਿਆਦਾ ਫਿਜ਼ੀਕਲ ਟ੍ਰੇਨਿੰਗ, ਰੋਜ਼ ਸਵੇਰੇ ਜਲਦੀ ਉੱਠ ਕੇ ਪੀ ਟੀ ਮਸਟਰ ਵਗੈਰਾ ਹੁੰਦੀ ਆ, ਗੇਮਸ ਵਗੈਰਾ ਹੁੰਦੀ ਆ ਅਤੇ ਕਾਫੀ ਹੈਲਪ ਮਿਲਦੀ ਆ।
ਔਰ ਫਾਦਰ ਸਾਹਿਬ ਦੀ ਜੇਕਰ ਅੱਜ ਖੁਸ਼ੀ ਦੇਖੀ ਜਾਵੇ ਤਾਂ ਕਿਸ ਤਰ੍ਹਾਂ ਦੀ ਖੁਸ਼ੀ ਉਹਨਾਂ ਨੂੰ ਮਹਿਸੂਸ ਹੋ ਰਹੀ ਹੈ, ਤੁਸੀਂ ਥੋੜ੍ਹਾ ਬੋਲ ਕੇ ਦੱਸ ਸਕਦੇ ਹੋ ਜਾਂ ਤੁਸੀਂ ਕਿਸ ਤਰ੍ਹਾਂ ਆਪਣਾ ਸੁਪਨਾ ਪੂਰਾ ਕੀਤਾ?
<laughs> ਪਾ ਪਾਪਾ ਦਾ ਮਤਲਬ ਬਹੁਤ ਖੁਸ਼ ਸੀਗੇ ਜਦੋਂ ਮੈਂ ਦੱਸਿਆ ਵੀ ਸੀਗਾ, ਲਾਈਕ ਉਦੋਂ ਪਾਪਾ ਇੰਨਾ ਨਹੀਂ ਬੋਲ ਪਾ ਰਹੇ ਸੀ, ਪਰ ਮੈਨੂੰ ਪਤਾ ਹੈਗਾ ਕਿ ਪਾਪਾ ਕਾਫੀ ਜ਼ਿਆਦਾ ਖੁਸ਼ ਨੇ। ਅਤੇ ਮੈਂ ਮਤਲਬ ਕਿ ਜਦੋਂ ਮੈਨੂੰ ਖੁਦ ਪਤਾ ਲੱਗਾ ਅਤੇ ਮੇਰੀ ਸਹੇਲੀਆਂ ਨੇ ਮੈਨੂੰ ਦੱਸਿਆ ਸੀ ਅਤੇ ਮੇਰੀ ਫੈਮਿਲੀ ਨੂੰ ਵੀ ਮੇਰੀ ਜਿਹੜੀਆਂ ਫਰੈਂਡਸ ਨੇ ਉਹਨਾਂ ਨੇ ਹੀ ਐਕਸਪਲੇਨ ਕੀਤਾ ਸੀ ਕਿ ਅੱਛਾ, ਇੱਦਾਂ ਇੱਦਾਂ ਤੁਹਾਡੀ ਕੁੜੀ ਦਾ ਮੈਰਿਟ ਲਿਸਟ ਦੇ ਵਿੱਚ ਨਾਮ ਆ ਗਿਆ।
ਹੋਰਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਲੜਕੀਆਂ ਪ੍ਰਤੀ, ਅਮ, ਪੜ੍ਹਾਈ ਨੂੰ ਲੈ ਕੇ ਲਈਏ ਜਾਂ ਇੱਕ ਪੰਜਾਬ ਦੇ ਵਾਸਤੇ ਜੋ ਪੜ੍ਹਦੀਆਂ?
ਹਾਂਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਪੇਰੈਂਟਸ ਦੇ ਲਈ ਮੈਸੇਜ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਜਿੰਨਾ ਸਪੋਰਟ ਕਰ ਸਕੋ ਉਨਾ ਉਹਨਾਂ ਨੂੰ ਸਪੋਰਟ ਕਰੋ, ਤਾਂ ਕਿ ਉਹ ਆਪਣੇ ਜਿਹੜੇ ਡਰੀਮਸ ਨੇ ਉਹਨਾਂ ਨੂੰ ਅਚੀਵ ਕਰ ਸਕਣ ਅਤੇ ਉਹ ਜਿਸ ਰਸਤੇ 'ਚ ਚੱਲਣਾ ਚਾਹੁੰਦੇ ਨੇ ਉੱਥੇ ਚੱਲ ਸਕਣ। ਸਭ ਤੋਂ ਜ਼ਿਆਦਾ ਇੰਪੋਰਟੈਂਟ ਐਜੂਕੇਸ਼ਨ ਜਿਹੜੀ ਹੁੰਦੀ ਆ, ਬਹੁਤ ਜ਼ਿਆਦਾ ਇੰਪੋਰਟੈਂਟ ਹੈ ਅੱਜ ਕੱਲ੍ਹ। ਮਤਲਬ ਕਿ ਪੜ੍ਹਾਈ ਜਿਹੜੀ ਆ ਉਹ ਤਾਂ ਹਮੇਸ਼ਾ ਤੁਹਾਡੇ ਨਾਲ ਰਹਿੰਦੀ ਆ। ਤੁਸੀਂ ਜਿੰਨਾ ਪੜ੍ਹੋਗੇ, ਤੁਸੀਂ ਉਨੇ ਉੱਚੇ ਮੁਕਾਮ 'ਤੇ ਪਹੁੰਚੋਗੇ। ਤੁਹਾਡੇ ਸੁਪਨੇ ਪੂਰੇ ਕਰਨ ਲਈ, ਤੁਹਾਡਾ ਕੋਈ ਵੀ ਸੁਪਨਾ ਹੈ, ਉਹਦੇ ਲਈ ਪੜ੍ਹਾਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। Then hard work, ਤੁਹਾਡੀ ਮਿਹਨਤ, ਤੁਹਾਡੀ ਪਰਸਿਸਟੈਂਸ, ਤੁਸੀਂ ਹਰ ਟਾਈਮ ਤੁਹਾਨੂੰ ਮਿਹਨਤ ਕਰਨੀ ਹੁੰਦੀ ਆ ਕੰਟੀਨਿਊਸਲੀ ਅਤੇ ਸਭ ਕੁਝ ਬਹੁਤ ਜ਼ਰੂਰੀ ਹੁੰਦਾ।
ਪਿੰਡ ਵੱਲੋਂ ਸਨਮਾਨ ਕੀਤਾ ਉਹਨਾਂ ਪ੍ਰਤੀ ਤੁਸੀਂ ਕੀ?
ਮੇਰੇ ਇੱਥੇ ਸਾਰੇ ਪਿੰਡ ਵਾਲੇ ਇੱਥੇ ਨੇ ਅਤੇ ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਥੈਂਕਫੁਲ ਹਾਂ। ਲਾਈਕ ਮੇਰਾ ਪੂਰਾ ਡੇ ਉਹਨਾਂ ਨੇ ਮੈਮੋਰੇਬਲ ਬਣਾ ਤਾ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਮੈਂ ਦੱਸ ਨਹੀਂ ਸਕਦੀ ਅਤੇ ਮੈਂ ਪੂਰੇ ਪਿੰਡ ਵਾਲਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੂੰਗੀ ਕਿ ਉਹ ਇੱਥੇ ਆਏ ਅਤੇ ਉਹਨਾਂ ਨੇ ਸਨਮਾਨਿਤ ਕੀਤਾ। Thank you so much.
ਤੁਸੀਂ ਵੀ ਕਰਾ ਦਿਓ ਅੰਕਲ, ਤੁਸੀਂ ਵੀ ਜੀ, ਤੁਸੀਂ ਵੀ ਕਰਾ ਦਿਓ।
Thank you ਜੀ। Thank you ਬੇਟੇ।